ਅਭੀ ਪਿੱਛੇ
ਇੱਕ ਕਰੋੜ ਪੱਚੀ ਲੱਖ ਦੇ ਚੈੱਕ ਜਿਹੜੇ ਆ
ਹੂੰ ਸਾਹਮਣੇ ਦੇਖ।
ਬਾਈ ਪਿੰਡਾਂ ਨੂੰ ਬਦਲ ਦਿੱਤੇ ਆ। ਤਿੰਨ ਪਿੰਡਾਂ ਨੂੰ ਅਸੀਂ ਪੰਜ ਪੰਜ ਲੱਖ ਰੁਪਇਆ ਵੱਖਰਾ ਦਿੱਤਾ ਜਿੱਥੇ ਸਭ ਸੰਮਤੀਆਂ ਹੈਗੀਆਂ। ਪਰਸੋਂ ਸੀਐਮ ਸਾਹਿਬ ਨੇ ਪੰਜਾਬ ਦੇ ਵਿੱਚ ਜਿੱਥੇ ਜਿੱਥੇ ਸਭ ਸੰਮਤੀਆਂ ਸੀ ਉਹ ਚੈੱਕ ਵੰਡਣ ਦੀ ਸ਼ੁਰੂਆਤ ਕੀਤੀ ਚੰਡੀਗੜ੍ਹ ਤੋਂ। ਉਹ ਵਾਰੀ ਵਾਰੀ ਇੱਦਾਂ ਚੈੱਕ ਆਈ ਜਾਣਗੇ। ਸਾਡੇ ਤਿੰਨ ਚੈੱਕ ਅੱਜ ਆਏ, ਉਹ ਵੀ ਚੈੱਕ ਜਿਹੜੇ ਦਿੱਤੇ। ਬਾਕੀ ਵੀ ਮਤਲਬ ਸਵਾ ਕਰੋੜ ਦੇ ਚੈੱਕ ਜਿਹੜੇ ਪਿੰਡਾਂ ਦੇ ਬੁਨਿਆਦ ਬੁਨਿਆਦੀ ਢਾਂਚੇ ਵਾਸਤੇ, ਗਲੀਆਂ, ਛੱਪੜਾਂ, ਨਾਲੀਆਂ ਵਾਸਤੇ। ਔਰ ਅੱਗੇ ਅਗਲੇ ਮਹੀਨਿਆਂ ਦੇ ਵਿੱਚ ਇਹਨਾਂ ਪਿੰਡਾਂ ਨੂੰ ਹੋਰ ਪੈਸੇ ਦਿੱਤੇ ਜਾਣਗੇ। ਆਹ ਜਿਹੜੇ ਦੋ ਸਾਲ ਹੈ, ਇਹ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਸੁਪਨਾ ਕਿ ਪੰਜਾਬ ਦਾ ਹਰ ਪਿੰਡ ਜਿਹੜਾ ਠੀਕ ਕਰਨਾ, ਹਰ ਪਿੰਡ ਨੂੰ ਪੈਸੇ ਦੇਣੇ, ਹਰ ਪਿੰਡ ਦੇ ਵਿੱਚ ਕੰਮ ਕਰਾਉਣਾ। ਉਸ ਕਰਕੇ ਅੱਜ ਅਸੀਂ ਇਹ ਚੈੱਕ ਜਿਹੜੇ ਉਹ ਵੰਡੇ।
ਹੂੰ ਵਿਕਾਸ ਪੱਖੋਂ ਕਾਫੀ ਪਛੜੇ ਸੀ ਪਿੰਡ, ਹੁਣ ਕਿਵੇਂ ਦਾ ਵਿਕਾਸ ਕਰ?
ਹਾਂ, ਨਹੀਂ ਨਹੀਂ ਵਿਕਾਸ ਪੱਖੋਂ ਕਿਤੇ ਪਹਿਲਾਂ ਕਿਸੇ ਨੇ ਪੈਸਾ ਹੀ ਕੋਈ ਨਹੀਂ ਦਿੱਤਾ ਯਾਰ, ਹੁਣ ਅਸੀਂ ਪੈਸੇ ਦੇ ਰਹੇ ਹਾਂ ਤੇ ਉਹ ਪੈਸਿਆਂ ਦੇ ਨਾਲ ਅਗਲੇ ਦੋ ਸਾਲ 'ਚ ਕੰਮ ਕੰਪਲੀਟ ਕਰਾਂਗੇ। ਅਸੀਂ ਲੋਕਾਂ ਦਾ ਵਾਅਦੇ ਕੀਤੇ ਸੀ, ਸਾਡੀ ਡਿਊਟੀ ਵੀ ਆ ਪੰਜਾਬ ਦੀ ਤਰੱਕੀ ਕਰਨੀ। ਸੋ ਅਸੀਂ ਆਪਣੀ ਜੋ ਵਾਅਦਾ ਕੀਤਾ ਉਹਦੇ ਅਨੁਸਾਰ ਲੋਕਾਂ ਨੂੰ ਪੈਸੇ ਜਿਹੜੇ ਸਹਿਜ ਸਹਿਜ ਕਰਕੇ ਦੇ ਦੇ। ਦੇਖ ਲਓ, ਛੇ ਮਹੀਨਿਆਂ 'ਚ ਮਿਲਣੇ ਸ਼ੁਰੂ ਹੋ ਗਏ, ਔਰ ਐਸੇ ਦੋ ਤਿੰਨ ਮਹੀਨਿਆਂ 'ਚ ਸਾਰੇ ਪੈਸੇ ਆ ਜਾਣੇ।
ਹੂੰ ਹੂੰ
ਸੀਐਮ ਸਾਹਿਬ ਨੇ ਉਹ ਤੋਂ ਅਨਾਉਂਸ ਕੀਤਾ, ਉਹਨਾਂ ਵੀ ਚੈੱਕ ਵੰਡੇ, ਸਾਨੂੰ ਵੀ ਚੈੱਕ ਆ ਗਏ ਬਲਾਕਾਂ 'ਚ, ਸਾਰੇ ਬਲਾਕਾਂ 'ਚ ਆਏ ਸਾਰੇ ਪੰਜਾਬ 'ਚ। ਇਹ ਸਾਰੇ ਪੈਸੇ ਸਹਿਜ ਸਹਿਜ ਜਿਹੜੇ ਅਸੀਂ ਦੇ ਦੇਣੇ।
ਤੁਹਾਡਾ ਅਖਤਿਆਰੀ ਕੋਟਾ ਪੰਜ ਕਰੋੜ ਰੁਪਏ ਕੀਤਾ ਗਿਆ, ਕਿਵੇਂ ਦੇ ਵਿਕਾਸ ਕਰ?
ਸਾਡਾ ਕੋਟਾ ਜਿਹੜਾ ਪੰਜ ਕਰੋੜ ਰੁਪਈਆ ਸੀਐਮ ਸਾਹਿਬ ਨੇ ਰੰਗਲਾ ਪੰਜਾਬ ਸਕੀਮ ਹੈ ਉਹਦੇ 'ਚ ਸਾਨੂੰ ਦਿੱਤਾ। ਉਹ ਪੰਜ ਕਰੋੜ ਦੇ ਵਿੱਚ ਵੀ ਅਸੀਂ ਜਿਹੜੇ ਪਿੰਡਾਂ ਦਾ ਮੁੱਢਲਾ ਵਿਕਾਸ, ਜਿਹੜਾ ਪਿੰਡਾਂ 'ਚ ਪੀਣ ਵਾਲਾ ਪਾਣੀ ਤੇ ਗੰਦੇ ਪਾਣੀ ਦਾ ਨਿਕਾਸ ਜਿਹੜਾ, ਪਿੰਡਾਂ ਦੇ ਵਿੱਚ ਅਸੀਂ ਖੇਡ ਸਟੇਡੀਅਮ ਬਣਾਉਣੇ ਆ, ਪਿੰਡਾਂ ਦੇ ਵਿੱਚ ਅਸੀਂ ਛੱਪੜ ਜਿਹੜੇ ਆ ਉਹ ਬਣਾਉਣੇ ਆ। ਉਹ ਪੈਸੇ ਹੁਣ ਅਸੀਂ ਸਹਿਜ ਸਹਿਜ ਪਿੰਡਾਂ ਦੇ ਵਿੱਚ ਵੰਡਾਂਗੇ। ਸਮਝਦੇ ਕਿ ਪਿੰਡ ਦੀ ਲੋੜ ਅਨੁਸਾਰ ਪਿੰਡ ਦੀ ਪੰਚਾਇਤ ਨੇ ਜਿਹੜੇ ਮਤੇ ਪਾ ਕੇ ਦਿੱਤੇ ਆ, ਉਹਦਾ ਉਹਦਾ ਸਾਰਾ ਨਿਰੀਖਣ ਕਰਾਂਗੇ ਵੀ ਕਿੰਨੇ ਕੀ ਮੰਗਿਆ ਸਾਡੇ ਕੋਲ, ਉਹਦੇ ਹਿਸਾਬ ਨਾਲ ਚੈੱਕ ਜਿਹੜੇ ਦੇ।
ਸਰਪੰਚਾਂ ਨੂੰ ਦੋ ਹਜ਼ਾਰ ਰੁਪਏ ਮਾਣ ਭੱਤਾ ਦੇਣ ਦਾ ਵੀ ਐਲਾਨ ਹੋਇਆ।
ਉਹ ਤਾਂ ਸਰ ਪਹਿਲੀ ਸਰਕਾਰ ਹੈ ਜਿਹਨੇ ਮਤਲਬ ਕੀਤਾ, ਪਹਿਲਿਆਂ ਨੇ ਕੀਤਾ ਜੋ ਦਿੱਤਾ ਕਿਸੇ ਨੂੰ ਕੋਈ ਨਹੀਂ। ਇਹ ਸੀਐਮ ਸਾਹਿਬ ਨੇ ਕੱਲ ਕੈਬਨਿਟ ਮੀਟਿੰਗ ਹੀ ਪਰਸੋਂ ਉੱਥੇ ਵੀ ਕਿਹਾ ਚੀਫ ਸੈਕਟਰੀ ਸਾਹਿਬ ਨੂੰ ਵੀ ਇਹ ਪੈਸੇ ਮਹੀਨਾ ਬਾਅਦ ਉਸੇ ਵੇਲੇ ਉਹਨਾਂ ਦੇ ਪਾਏ ਜਾਣ, ਦਿੱਤੇ ਜਾਣ। ਸੋ ਇਹ ਜਿਹੜੇ ਸਰਪੰਚ ਸਾਡੇ ਫੁੱਟਕਲ ਖਰਚਾ ਹੀ ਆ, ਅੱਜ ਕੱਲ੍ਹ ਤਾਂ ਦੋ ਹਜ਼ਾਰ ਦਾ ਕੁਛ ਨਹੀਂ ਬਣਦਾ।
ਕਹਿ ਸਕਦੇ ਹੋ ਉਤਸ਼ਾਹ ਉਤਸ਼ਾਹ ਵਧੇਗਾ।
ਉਤਸ਼ਾਹ ਵਧੂਗਾ, ਮਾਨ ਸਨਮਾਨ ਹੈ ਸਰਪੰਚਾਂ ਦਾ, ਕਿਉਂਕਿ ਸਰਪੰਚ ਵੀ ਰੋਜ਼ ਸਾਡੇ ਕੋਲ ਕੰਮ ਕਰਦੇ, ਰੋਜ਼ ਲੋਕਾਂ ਨਾਲ ਤੁਰੇ ਫਿਰਦੇ ਵਿਚਾਰੇ, ਕੋਈ ਥਾਣੇ ਜਾਂਦਾ, ਕਚਹਿਰੀ ਜਾਂਦਾ, ਤਹਿਸੀਲੇ ਜਾਂਦਾ। ਇਸ ਕਰਕੇ ਸਰਪੰਚਾਂ ਦਾ ਮਾਨ ਮਾਨ ਤਾਨ ਜਿਹੜਾ ਸੀਐਮ ਸਾਹਿਬ ਨੇ ਕੀਤਾ।
ਵੇਖੋ ਜੀ, ਬੜੀ ਮਾਣ ਵਾਲੀ ਗੱਲ ਹੈ ਜੀ, ਅੱਜ ਸਾਨੂੰ ਇੱਕ ਅੱਠ ਲੱਖ ਦਾ, ਇੱਕ ਚਾਰ ਲੱਖ ਦਾ ਚੈੱਕ ਮਿਲਿਆ ਜੀ ਤੇ ਅਸੀਂ ਬਹੁਤ ਹੀ ਧੰਨਵਾਦ ਕਰਦੇ ਹਾਂ ਸਾਡੇ ਮੰਤਰੀ ਸਾਹਿਬ ਸਰਦਾਰ ਕੁਲਦੀਪ ਸਿੰਘ ਜੀ ਧਾਲੀਵਾਲ, ਜਿਹੜੇ ਕਿ ਅਜਨਾਲਾ ਜਿਹੜੀ ਬਲਾਕ ਆ, ਜਿਹੜੀ ਤਹਿਸੀਲ ਆ ਅਜਨਾਲਾ, ਉਹਦੇ
ਨਾਸਾਂ ਵਿੱਚ ਆਉਂਦੀ।
ਹਾਂਜੀ।
ਉਹਦਾ ਇੰਨਾ ਜ਼ਿਆਦਾ ਵਿਕਾਸ ਕਰ ਰਹੇ ਆ ਵੀ ਹੱਦੋਂ ਹੀ ਪਰੇ। ਫੇਰ ਫੇਰ ਤੁਸੀਂ ਵੇਖੋ ਵੀ ਇੱਕ ਸਰਪੰਚਾਂ ਨੂੰ ਦੋ ਹਜ਼ਾਰ ਰੁਪਇਆ ਮਾਣ ਭੱਤਾ, ਉਹ ਵੀ ਸਰਕਾਰ ਨੇ ਅਨਾਉਂਸ ਕਰਤਾ।
ਉੱਪਰ ਕੈਮਰਾ। ਪਹਿਲੀ ਵਾਰ ਹੋਇਆ।
ਪਹਿਲੀ ਵਾਰ ਇਹ ਗੱਲ ਹੋਈ ਆ ਵੀ ਸਰਪੰਚਾਂ ਨੂੰ ਦੋ ਹਜ਼ਾਰ ਰੁਪਇਆ ਮਾਣ ਭੱਤਾ ਜਿਹੜਾ ਉਹ ਮਿਲਣਾ ਆ। ਬਾਕੀ ਹੋਰ ਵੀ ਅਸੀਂ ਜਦੋਂ ਵੀ ਆਉਂਦੇ ਆ ਮੰਤਰੀ ਸਾਹਿਬ ਕੋਲ, ਸਾਡਾ ਬੜਾ ਮਾਣ ਸਨਮਾਨ ਕਰਦੇ ਆ। ਨਗਰ ਵਾਸਤੇ ਆਂਦੇ ਆ ਵੀ ਜਿੰਨੇ ਮਰਜ਼ੀ ਪੈਸੇ ਸਾਡੇ ਕੋਲ ਲਈ ਜਾਓ, ਪਰ ਨਗਰ ਦਾ ਵਿਕਾਸ ਕਰੀ ਜਾਓ। ਅਸੀਂ ਬਹੁਤ ਹੀ ਧੰਨਵਾਦੀ ਹਾਂ ਅ, ਸਾਡੇ ਮੰਤਰੀ ਸਾਹਿਬ ਸਰਦਾਰ।
ਅੱਜ ਕਿੰਨੀ ਗ੍ਰਾਂਟ ਮਿਲੀ ਤੁਹਾਨੂੰ?
ਅੱਜ ਸਾਨੂੰ ਇੱਕ ਅੱਠ ਲੱਖ ਤੇ ਇੱਕ ਚਾਰ ਲੱਖ ਦਾ ਚੈੱਕ ਮਿਲਿਆ ਜੀ।